ਕੈਲੀਫੋਰਨੀਆ ਦੇ ਵਿੱਚ 21 ਸਾਲਾਂ ਦੇ Jashanpreet Singh ਵੱਲੋਂ ਰੋਡ ਦੇ ਉੱਪਰ ਐਕਸੀਡੈਂਟ ਕਰ ਦਿੱਤਾ ਗਿਆ। Harjinder Singh ਵਾਲਾ ਮਾਮਲਾ ਅਜੇ ਬਹੁਤਾ ਠੰਡਾ ਪਿਆ ਨਹੀਂ ਆ ਤੇ ਇਸ ਤੋਂ ਬਾਅਦ ਇੱਕ ਹੋਰ ਹਾਦਸਾ ਹੋ ਚੁੱਕਾ। ਆਖਿਰ ਇਹ ਗਲਤੀ ਸਿਰਫ ਸਾਡੇ ਪੰਜਾਬੀ ਡਰਾਈਵਰਾਂ ਦੀ ਹੀ ਹੈ ਕਿ ਇਹਦੇ ਪਿੱਛੇ ਕੁਝ ਹੋਰ ਵੀ?
ਮੈਂ ਹੈਰਾਨ ਹਾਂ ਜੀ, ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਜਾਂਦਾ DMV ਕੋਲ। ਜੇ ਇਦਾਂ ਹੀ ਚੱਲਦਾ ਰਿਹਾ, ਜੇ DMV ਨੇ ਸੁਧਾਰ ਨਾ ਕੀਤੇ ਹੋਰ ਇਹਨਾਂ ਟੈਸਟ ਦੇ ਵਿੱਚ, ਤੇ ਕੌਣ ਇਹ ਟੈਸਟ ਦੇ ਸਕਦਾ? ਆਉਣ ਵਾਲੇ ਪੱਧਰ ਵਿੱਚ ਬੜਾ ਡੇਂਜਰਸ ਹੋ ਜਾਣਾ।
People really need to know that it's not about domicile license holder or non-domicile license holder.
ਜੀ ਜੀ
It's the DMV who is giving gun to the monkey.
Yes.
Just like who are issuing the license to such drivers who are not capable of driving on the road. Does not matter if he is a Punjabi guy, does not matter if he is a white guy, because the people who are driving on the road, they must know the rules and regulation and they must follow the safety first rules.
ਇੱਕ ਕਮਿਊਨਿਟੀ ਤੁਸੀਂ ਟਾਰਗੇਟ ਕਰਕੇ ਕਹੀ ਜਾਓ ਕਿ ਇਹ ਮਾੜਾ ਕਰਦੇ ਨੇ, ਫਲਾਣ ਕਰਦੇ ਨੇ, ਠੀਕ ਕਰਦੇ, ਐਕਸੀਡੈਂਟ ਹਰ ਇੱਕ ਕੋਲ ਹੋ ਰਿਹਾ।
ਦੂਜੀਆਂ ਕਮਿਊਨਿਟੀਆਂ ਦੇ ਕੀਤੇ ਬੰਦੇ ਦੀ ਗਲਤੀ ਸਾਰੀ ਕਮਿਊਨਿਟੀ ਨੂੰ ਨਹੀਂ ਭੁਗਤਣੀ ਪੈਣੀ, ਪਰ ਇੱਥੇ ਹਾਲਾਤ ਕੋਈ ਇਹੋ ਜਿਹੇ ਹੋਏ ਪਏ ਆ ਕਿ ਇੱਕ Harjinder Singh ਦੇ ਐਕਸੀਡੈਂਟ ਪਿੱਛੇ ਸਾਰੇ ਨਾਨ ਡੋਮਿਸਾਈਲ ਲਾਇਸੈਂਸ ਹੋਲਡਰ ਸਸਪੈਂਸ਼ਨ ਦੀ ਕਗਾਰ ਤੇ ਆ ਗਏ ਆ। 50-50 ਲੱਖ ਤੁਸੀਂ ਦੇ ਕੇ ਆਏ ਹੋ ਯਾਰ, ਤੁਹਾਡੇ ਸਿਰ ਦੇ ਉੱਪਰ ਜ਼ਿੰਮੇਵਾਰੀਆਂ, ਘਰ ਨੂੰ ਵੀ ਪਿੱਛੇ ਸਾਂਭਣਾ ਤੇ ਇੱਥੇ ਵੀ ਆਪਣੇ ਆਪ ਨੂੰ ਸਾਂਭਣਾ। ਤੁਹਾਡੀ ਇੱਕ ਗਲਤੀ ਕੀਤੀ, ਬਾਕੀ ਸਾਰਿਆਂ ਦੇ ਉੱਪਰ ਸਫਰੈਂਸ ਬਣ ਜਾਂਦੀ। ਆਪਾਂ ਨੂੰ ਲੱਗਦਾ ਕਿਤੇ ਨਾ ਕਿਤੇ ਬਲੀ ਦਾ ਬੱਕਰਾ ਵੀ ਪੰਜਾਬੀ ਜਿਹੜੇ ਆ ਉਹ ਬਣਦੇ ਨਜ਼ਰ ਆ ਰਹੇ। ਹੋਰਾਂ ਕਮਿਊਨਿਟੀਆਂ ਦੇ ਵਿੱਚ ਇੰਨੀ ਤਾਦਾਦ ਦੇ ਵਿੱਚ ਕੋਈ ਟਰੱਕ ਨੂੰ ਛੇਤੀ ਕਿਤੇ ਹੱਥ ਪਾਉਂਦਾ ਨਹੀਂ। ਹੁਣ ਜਦੋਂ ਉਹ ਟਰੱਕ ਖਰੀਦੇ ਜਾਂਦੇ ਆ, ਵੱਧ ਤੋਂ ਵੱਧ ਸੇਲ ਜਿਹੜੀ ਆ ਵੱਧਦੀ ਆ, ਉਹਦੇ ਪਿੱਛੇ ਸੇਲਸ ਟੈਕਸ ਵੀ ਆ, ਕਾਰਪੋਰੇਟ ਵੀ ਮੁਨਾਫਾ ਚੱਕ ਰਹੀ ਆ। ਉਹ ਤਾਂ ਹੀ ਹੋਊਗਾ ਜੇ ਧੜਾ ਧੜ ਲਾਇਸੈਂਸ ਵੰਡੇ ਜਾਣਗੇ। ਇਹਦੇ ਪਿੱਛੇ ਕਾਰਪੋਰੇਟ ਮੁਨਾਫਾ ਵੀ ਖੱਟ ਗਿਆ, ਪਰ ਬਦਨਾਮੀ ਖੱਟਣ ਨੂੰ ਅੱਗੇ ਪੰਜਾਬੀ ਆ ਗਏ। ਸਤਿ ਸ਼੍ਰੀ ਅਕਾਲ ਜੀ, Zoom Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਇਸ ਐਪੀਸੋਡ 'ਚ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੈਲੀਫੋਰਨੀਆ ਦੇ ਵਿੱਚ ਜਿਹੜੀ ਆ ਰੀਸੈਂਟਲੀ ਘਟਨਾ ਜਿਹੜੀ ਵਾਪਰੀ ਆ, 21 ਸਾਲਾਂ ਦੇ Jashanpreet Singh ਵੱਲੋਂ ਰੋਡ ਦੇ ਉੱਪਰ ਐਕਸੀਡੈਂਟ ਕਰ ਦਿੱਤਾ ਗਿਆ। ਹਾਲਾਂਕਿ Harjinder Singh ਵਾਲਾ ਮਾਮਲਾ ਅਜੇ ਬਹੁਤਾ ਠੰਡਾ ਪਿਆ ਨਹੀਂ ਆ ਤੇ ਇਸ ਤੋਂ ਬਾਅਦ ਇੱਕ ਹੋਰ ਹਾਦਸਾ ਹੋ ਚੁੱਕਾ ਹੈ। ਆਖਿਰ ਇਹ ਗਲਤੀ ਸਿਰਫ ਸਾਡੇ ਪੰਜਾਬੀ ਡਰਾਈਵਰਾਂ ਦੀ ਹੀ ਹੈ ਕਿ ਇਹਦੇ ਪਿੱਛੇ ਕੁਝ ਹੋਰ ਵੀ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇਹ ਚੀਜ਼ਾਂ ਨੂੰ ਉਤਸ਼ਾਹਿਤ ਕਰ ਰਹੀਆਂ ਨੇ ਕਿ ਜਿਹੜੀਆਂ ਘਟਨਾਵਾਂ ਜਿਹੜੀਆਂ ਨੇ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ? ਗੁਰਜੀਤ ਸਿੰਘ ਜੀ ਸਾਡੇ ਨਾਲ ਨੇ, ਟਰੱਕਿੰਗ ਇੰਡਸਟਰੀ ਦੇ ਵਿੱਚ ਖਾਸਾ ਲੰਬਾ ਤਜਰਬਾ ਇਹਨਾਂ ਦਾ ਹੈਗਾ। ਆਓ ਇਹਨਾਂ ਕੋਲ ਜਾਣਦੇ ਹਾਂ ਕਿ ਇਹਦੇ ਵਿੱਚ ਹੁਣ ਕਿਹੜੀਆਂ ਚੀਜ਼ਾਂ ਖਾਸ ਨੋਟ ਕਰਨ ਦੀ ਹੁਣ ਲੋੜ ਹੈ ਆਉਣ ਵਾਲੇ ਸਮੇਂ ਦੇ ਵਿੱਚ। ਗੁਰਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਗਦੀਸ਼ ਸਿੰਘ ਜੀ, ਆਪਾਂ ਗੱਲ ਕਰਦੇ ਹਾਂ ਸੁਧਾਰਾਂ ਦੀ ਕਿ ਇਦਾਂ ਕਿਉਂ ਹੁੰਦਾ।
ਜੀ,
ਉਹ ਭਾਵੇਂ ਨਾਨ ਡੋਮਿਸਾਈਲ ਲਾਇਸੈਂਸ ਹੋਣ, ਉਹ ਭਾਵੇਂ ਡੋਮਿਸਾਈਲ ਲਾਇਸੈਂਸ, ਉਹ ਭਾਵੇਂ ਗੋਰੇ ਹੋਣ, ਉਹ ਭਾਵੇਂ ਆਪਣੇ ਪੰਜਾਬੀ ਹੋਣ, ਉਹ ਭਾਵੇਂ ਕਿਸੇ ਵੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਹੋਣ, ਸੁਧਾਰ ਕਿੱਦਾਂ ਹੋ ਸਕਦਾ?
ਜੀ ਜੀ, ਜੀ।
ਐਕਸੀਡੈਂਟ ਹੋਣਾ ਕੋਈ ਨਵੀਂ ਗੱਲ ਨਹੀਂ, ਪਰ ਚੇਤਨਾ ਜਿਹੜੀ ਹੈ ਨਾ, ਉਹ ਜਿਹੜੀ ਬਹੁਤ ਜ਼ਰੂਰੀ ਹੈ। ਸੁਧਾਰ ਕਿੱਥੇ ਨੇ ਸਾਨੂੰ ਕਰ ਸਕਦੇ ਆਪਾਂ?
ਮੈਂ ਨਾ ਜੇ ਦੇਖਿਆ ਜਾਵੇ ਜਿਹੜਾ ਟੈਸਟ ਆ, ਜਿਹੜਾ ਜਨਰਲ ਨੌਲੇਜ ਦਾ ਟੈਸਟ ਆ ਜਾਂ ਬ੍ਰੇਕ ਦਾ ਟੈਸਟ ਆ ਜਾਂ ਕੋਈ ਵੀ ਟੈਸਟ ਜਦੋਂ ਇਹਦੇ ਵਿੱਚ ਆਪਾਂ ਪਾਸ ਕਰਦੇ, ਤਿੰਨ ਤਰ੍ਹਾਂ ਦੇ ਟੈਸਟ ਨੇ, ਹਨਾ?
ਜੀ।
ਉਹਨਾਂ ਵਿੱਚ ਕੁਐਸਚਨ ਹੁੰਦੇ ਆ ਕਿ 15-20 ਕੁਐਸਚਨ ਆ ਜਿਹੜੇ ਕਰਨੇ ਹੁੰਦੇ, ਇੱਕ ਦੇ 50 ਚੋਂ 35 ਦੇ ਤੁਸੀਂ ਕਰ ਲਓ ਪਾਸ ਤੇ ਤੁਹਾਡਾ ਟੈਸਟ ਪਾਸ ਹੋ ਜਾਂਦਾ ਜਨਰਲ ਨੌਲੇਜ ਦਾ। ਜ਼ਿਆਦਾਤਰ ਮੈਂ ਵੇਖਿਆ ਜਦੋਂ ਉਹ ਕੋਈ ਕੁਝ ਤਾਂ ਲੋਕ ਰੱਟਾ ਲਾ ਕੇ ਕਰ ਲੈਂਦੇ ਨੇ ਉਹ ਚੀਜ਼ਾਂ ਨੂੰ, ਕੁਝ ਲੋਕ ਤੁੱਕੇ ਲਾ ਲੈਂਦੇ ਨੇ, ਕੁਝ ਲੋਕ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਗਲਤ ਤਰੀਕੇ ਨਾਲ ਕਿਸੇ ਨੂੰ ਨਾਲ ਲੈ ਕੇ ਟੈਸਟ ਦੇ ਦਿੰਦੇ ਨੇ। ਇਹ ਚੀਜ਼ਾਂ ਵੇਖਣ ਚਾਹੀਦੀਆਂ, ਭਾਵੇਂ ਕੋਈ ਮੰਨੇ ਜਾਂ ਨਾ ਮੰਨੇ, ਜ਼ਿਆਦਾਤਰ ਇਦਾਂ ਹੁੰਦੀਆਂ ਨੇ ਜੇ ਕੋਈ ਨਹੀਂ ਟੈਸਟ ਪਾਸ ਕੀਤਾ ਜਾਂਦਾ। ਹੁਣ DMV ਜਿਹੜੀ ਆ, ਉਹਦਾ ਟੈਸਟ ਲੈਣ ਦਾ ਤਰੀਕਾ ਤੇ ਇੱਕ ਜਿਹੜਾ ਸੇਲਜ਼ ਪਰਸਨ ਹੁੰਦਾ ਰੀਅਲ ਸਟੇਟ ਦੇ ਵਿੱਚ, ਮੈਂ ਦੋਵੇਂ ਟੈਸਟ ਦਾ ਜਿਹੜਾ ਤੁਹਾਨੂੰ ਫਰਕ ਹੈ ਉਹ ਦੱਸੂਗਾ ਕਿ ਕਿੱਥੇ ਨਕਲ ਦੀ ਗੁੰਜਾਇਸ਼ ਹੈਗੀ ਤੇ ਕਿੱਥੇ ਨਕਲ ਦੀ ਗੁੰਜਾਇਸ਼ ਨਹੀਂ ਹੈਗੀ। ਹੁਣ ਜਦੋਂ ਤੁਸੀਂ ਸੇਲਜ਼ ਪਰਸਨ ਦਾ ਟੈਸਟ ਦਿੰਦੇ ਹੋ, ਉੱਥੇ ਕਿਤੇ ਗੁੰਜਾਇਸ਼ ਨਹੀਂ ਹੈਗੀ ਤੁਸੀਂ ਨਕਲ ਮਾਰੋ। 150 ਕੁਐਸਚਨ ਹੁੰਦਾ, ਤੁਹਾਨੂੰ ਹਰ ਹਾਲਤ 'ਚ ਉਹ 'ਚੋਂ ਜਿਹੜਾ 70% ਉਹ ਪਾਸ ਕਰਨਾ ਹੁੰਦਾ। ਤੇ ਉਹ ਕੁਐਸਚਨ ਵੀ ਇਸ ਤਰ੍ਹਾਂ ਦੇ ਹੁੰਦੇ ਆ ਕਿ ਥੋੜੇ ਟਫ ਰੱਖੇ ਹੁੰਦੇ ਹੁੰਦੇ ਨੇ ਕਿ ਜਿਹੜਾ ਬੰਦਾ ਵੈਲ ਥੋੜਾ ਇੰਗਲਿਸ਼ ਦਾ ਜਿਹੜਾ ਨੌਲੇਜ ਹੋਊਗਾ, ਜਿਹੜਾ ਇੰਗਲਿਸ਼ ਬੋਲ ਸਕਦਾ ਹੋਵੇ, ਸਮਝ ਸਕਦਾ ਹੋਵੇ, ਅੰਡਰਸਟੈਂਡ ਕਰ ਸਕਦਾ ਹੋਵੇ, ਲਿਖ ਸਕਦਾ ਹੋਵੇ, ਉਹੀ I think ਉਹ ਟੈਸਟ ਦੇ ਸਕਦਾ ਹੋਊਗਾ। ਠੀਕ ਹੈ ਜੀ। ਹੁਣ ਜਿਹੜਾ ਮੈਂ ਗੱਲ ਕਰਾਂ DMV ਜਿਹੜਾ ਟਰੱਕ ਡਰਾਈਵਿੰਗ ਦਾ ਟੈਸਟ ਆ, ਉਹਦੇ ਵਿੱਚ ਜਦੋਂ ਆਪਾਂ ਨੌਲੇਜ ਦਾ ਟੈਸਟ ਕਰੀਏ, ਉਹਦੇ 50 ਕੁਐਸਚਨ ਹੁੰਦੇ ਤੋਂ 35 ਜਿਹੜੇ ਪਾਸ ਕਰੀਏ ਤੇ ਤੁਹਾਡਾ ਉਹ ਟੈਸਟ ਪਾਸ ਕਰ ਦਿੰਦੇ ਨੇ। ਫਿਰ ਜੇ ਬ੍ਰੇਕ ਦਾ ਕਰੀਏ ਤੇ ਉਹਦੇ ਵਿੱਚੋਂ I think 20 ਦੇ ਵਿੱਚੋਂ 15, ਜਦੋਂ ਆਪਾਂ ਟੈਸਟ ਦਿੱਤਾ ਇਦਾਂ ਹੀ 15 ਟੈਸਟ, ਹੁਣ ਚੇਂਜ ਹੋ ਗਿਆ ਮੈਨੂੰ ਪਤਾ ਨਹੀਂ, ਪਰ ਉਦੋਂ ਇਸ ਤਰ੍ਹਾਂ ਹੀ ਕਿ 15 ਟੈਸਟ ਜਿਹੜੇ ਕੁਐਸਚਨ ਤੁਸੀਂ ਪਾਸ ਕਰ ਲਓ ਤੇ ਤੁਸੀਂ ਉਹ ਬ੍ਰੇਕ ਦਾ ਟੈਸਟ ਵੀ ਪਾਸ ਕਰ ਲਓਗੇ। ਹੁਣ ਗੱਲ ਇਹ ਆ ਜਾਂਦੀ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਉਹ ਭਾਵੇਂ ਐਕਸੀਡੈਂਟ, ਮੈਂ ਫਿਰ ਕਹਾਂ, ਭਾਵੇਂ ਗੋਰਾ ਕਰਦਾ ਭਾਵੇਂ ਪੰਜਾਬੀ ਕਰਦਾ, ਜੇ ਗੋਰੇ ਕੋਲ ਐਕਸੀਡੈਂਟ ਹੋਇਆ ਕਿਤੇ ਨਾ ਕਿਤੇ ਉਹ ਵੀ ਜਿਹੜਾ ਅਣਗਹਿਲੀ ਕਰ ਰਿਹਾ, ਜੇ ਪੰਜਾਬੀ ਕੋਲ ਹੋ ਰਿਹਾ ਉਹ ਵੀ ਅਣਗਹਿਲੀ ਕਰਨ ਹੋ ਰਿਹਾ। ਕੀ ਅਸੀਂ ਜਦੋਂ ਟੈਸਟ ਦੇ ਰਹੇ ਹਾਂ, ਕੀ ਸਾਨੂੰ ਉਹ ਟੈਸਟ ਜਿਹੜਾ ਦਿੱਤਾ ਉਹਦਾ ਕੁਝ ਯਾਦ ਹੈਗਾ ਕਿ ਅਸੀਂ ਕਿਹੜੇ ਆਨਸਰ ਕੀਤੇ ਨੇ, ਕੀ ਅਸੀਂ ਉਹ ਫੋਲੋ ਕਰ ਰਹੇ ਹਾਂ ਰੂਲ ਜਿਹੜੇ ਉਹਨਾਂ ਨੇ ਕਿਹਾ ਉਹਨੂੰ ਫੋਲੋ ਕਰਨ ਨੂੰ? ਬੜੇ ਵੱਡੇ ਪੱਧਰ ਤੇ ਸੁਧਾਰਾਂ ਦੀ ਲੋੜ ਆ ਜਗਦੀਸ਼ ਸਿੰਘ ਜੀ। ਜੇ ਇਦਾਂ ਹੀ ਚੱਲਦਾ ਰਿਹਾ, ਜੇ DMV ਨੇ ਸੁਧਾਰ ਨਾ ਕੀਤੇ ਹੋਰ ਇਹਨਾਂ ਟੈਸਟ ਦੇ ਵਿੱਚ, ਤੇ ਕੌਣ ਇਹ ਟੈਸਟ ਦੇ ਸਕਦਾ? ਜੇ ਉਹ ਨਾ ਕੰਮ ਅਜੇ ਤੱਕ ਸੁਧਰਿਆ ਤੇ ਇਹ ਆਉਣ ਵਾਲੇ ਪੱਧਰ ਵਿੱਚ ਬੜਾ ਡੇਂਜਰਸ ਹੋ ਜਾਣਾ।
ਬਿਲਕੁਲ ਗੁਰਜੀਤ ਸਿੰਘ ਜੀ, ਇੱਥੇ ਮੈਂ ਨਾਲ ਇੱਕ ਚੀਜ਼ ਹੋਰ ਐਡ ਕਰਨਾ ਚਾਹਾਂਗਾ ਕਿ people really need to know that it's not about domicile license holder or non domicile license holder. It's the DMV who is giving gun to the monkey, just like who are issuing the license to such drivers who are not capable of driving on the road. Does not matter if he is a Punjabi guy, does not matter if he is a white guy, because the people who are driving on the road, they must know the rules and regulation and they must follow the safety first rules.
ਜੀ ਬਿਲਕੁਲ ਜਗਦੀਸ਼ ਸਿੰਘ ਜੀ, ਜੇ ਇਸ ਟਾਈਮ ਸੁਧਾਰ ਨਾ ਕੀਤੇ ਗਏ ਤੇ ਇੱਕ ਕਮਿਊਨਿਟੀ ਤੁਸੀਂ ਟਾਰਗੇਟ ਕਰਕੇ ਕਹੀ ਜਾਓ ਕਿ ਇਹ ਮਾੜਾ ਕਰਦੇ ਨੇ, ਫਲਾਣਾ ਕਰਦੇ ਨੇ, ਠੀਕ ਕਰਦੇ, ਐਕਸੀਡੈਂਟ ਹਰ ਇੱਕ ਕੋਲ ਹੋ ਰਿਹਾ ਪਰ ਉਹਨੂੰ ਇੰਨੀ ਹਵਾ ਨਹੀਂ ਦਿੱਤੀ ਜਾਂਦੀ।
ਗੁਰਜੀਤ ਸਿੰਘ ਜੀ, ਮੈਂ ਇੱਥੇ ਫਿਰ ਮੈਂ ਇੱਥੇ ਤੁਹਾਨੂੰ ਰੋਕਣ ਲੱਗਾ। ਤੁਸੀਂ ਕਹਿੰਦੇ ਕਿ ਕਮਿਊਨਿਟੀ ਹਰ ਕੋਈ ਐਕਸੀਡੈਂਟ ਕਰੀ ਜਾਂਦੀ, ਬਹੁਤੀ ਹਵਾ ਨਹੀਂ ਦਿੱਤੀ ਜਾਂਦੀ।
ਵੇਖੋ, ਉਹੀ ਗੱਲ ਆ ਗਈ ਨਾ, ਮੈਂ ਸਿਰਫ ਜਿਹੜੀ ਮੈਨੂੰ ਇੱਥੇ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ ਹਨਾ, ਸਾਡੇ ਨੌਜਵਾਨਾਂ ਕੋਲ ਜਦੋਂ ਗਲਤੀ ਹੁੰਦੀ ਹੈ ਨਾ ਯਾਰ, ਅਸੀਂ ਉਹਨਾਂ ਨੂੰ ਆਪਣੇ ਘਰ 'ਚ ਕ੍ਰਿਟਿਸਿਜ਼ਮ ਪਹਿਲਾਂ ਸਾਨੂੰ ਕਰਨਾ ਪੈਣਾ, ਸਾਨੂੰ ਆਪਣੀ ਗਲਤੀ ਆਪ ਪਹਿਲਾਂ ਆਇਡੈਂਟੀਫਾਈ ਕਰਨੀ ਪੈਣੀ। ਦੂਜਾ ਕੀ ਕਰ ਰਿਹਾ, ਕਿਉਂ ਕਰ ਰਿਹਾ, ਡਸ not matter, right? ਆਪਾਂ ਸਾਡੇ ਮੋਢਿਆਂ ਤੇ ਇੱਕ ਜ਼ਿੰਮੇਵਾਰੀ ਆ, ਰਾਈਟ? ਹੁਣ ਗੁਰਜੀਤ ਸਿੰਘ ਜੀ, ਗੱਲ ਉਹੀ ਆ ਗਈ ਆ, ਮੰਨ ਲਓ ਮੈਂ ਟਰੱਕ ਲੈ ਕੇ ਜਾ ਰਿਹਾ, ਰਾਈਟ? ਮੈਂ ਦਸਤਾਰ ਬੰਨੀ ਹੋਈ ਆ, ਮੈਂ ਪੰਜਾਬੀ ਆ, ਰਾਈਟ? ਮੈਂ ਜਾ ਕੇ ਰੋਡ ਦੇ ਉੱਪਰ ਕੋਈ ਇਹੋ ਜਿਹੀ ਹਰਕਤ ਕਰਦਾ, ਮੈਂ ਦਾਰੂ ਦੇ ਨਸ਼ੇ ਦੇ ਵਿੱਚ ਜਾਂ ਕਿਸੇ ਹੋਰ ਡਰੱਗ ਦੇ ਨਸ਼ੇ ਦੇ ਵਿੱਚ ਮੈਂ ਟਰੱਕ ਮਾਰਦਾ ਰੋਡ ਦੇ ਉੱਪਰ। ਵੇਖੋ, ਦੂਜੀਆਂ ਕਮਿਊਨਿਟੀਆਂ ਦੇ ਕੀਤੇ ਬੰਦੇ ਦੀ ਗਲਤੀ ਸਾਰੀ ਕਮਿਊਨਿਟੀ ਨੂੰ ਨਹੀਂ ਭੁਗਤਣੀ ਪੈਣੀ, ਪਰ ਇੱਥੇ ਹਾਲਾਤ ਕੋਈ ਇਹੋ ਜਿਹੇ ਹੋਏ ਪਏ ਆ ਕਿ ਇੱਕ Harjinder Singh ਦੇ ਐਕਸੀਡੈਂਟ ਪਿੱਛੇ ਸਾਰੇ non domicile licence holder suspension ਦੀ ਕਗਾਰ ਤੇ ਆ ਗਏ ਆ।
ਜੀ।
ਇਹ ਇੱਕ ਕਾਰਨ ਆ ਕਿ ਸਾਨੂੰ ਕ੍ਰਿਟਿਸਾਈਜ਼ ਕਰਨਾ ਪੈ ਰਿਹਾ ਸਾਡੇ ਨੌਜਵਾਨਾਂ ਨੂੰ ਕਿ ਯਾਰ ਸਾਨੂੰ ਬੜਾ ਸੰਭਲ ਕੇ ਚੱਲਣ ਦੀ ਲੋੜ ਹੈ, ਕਿਉਂਕਿ ਜਿਹੜੇ ਮੌਕੇ ਵੇਖੋ ਕੋਈ ਫਰਕ ਨਹੀਂ ਪੈਣਾ, 50-50 ਲੱਖ ਤੁਸੀਂ ਦੇ ਕੇ ਆਏ ਹੋ ਯਾਰ, ਤੁਹਾਡੇ ਸਿਰ ਦੇ ਉੱਪਰ ਜ਼ਿੰਮੇਵਾਰੀਆਂ, ਘਰ ਨੂੰ ਵੀ ਪਿੱਛੇ ਸਾਂਭਣਾ ਤੇ ਇੱਥੇ ਵੀ ਆਪਣੇ ਆਪ ਨੂੰ ਸਾਂਭਣਾ। ਤੁਹਾਡੀ ਇੱਕ ਗਲਤੀ ਕੀਤੀ, ਬਾਕੀ ਸਾਰਿਆਂ ਦੇ ਉੱਪਰ ਸਫਰੈਂਸ ਬਣ ਜਾਂਦੀ ਹੈ।
I agree with you, Jagdish ji, ਪਰ ਗੱਲ ਪਤਾ ਭਾਜੀ ਇਹ ਹੈ ਕਿ ਜਿਵੇਂ ਆਪਾਂ ਢਹਿ ਢੇਰੀ ਨਹੀਂ ਕਰ ਲੈਣਾ ਆਪਣੇ ਆਪ ਨੂੰ, ਹੌਸਲਾ ਬਣਾਈ ਰੱਖਣਾ।
ਬਿਲਕੁਲ। ਬਿਲਕੁਲ।
ਹੁਣ ਮੈਂ ਜਦੋਂ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਨਾ, ਮੈਂ ਟਰਾਈ ਕਰਦਾ ਕਿ ਹੌਸਲਾ ਦਿੱਤਾ ਜਾਵੇ। ਇਹ ਨਹੀਂ ਹੈਗਾ ਕਿ ਆਪਾਂ ਦੁਆਲੇ ਹੋ ਜਾਈਏ, ਕਿ ਡੰਡਾ ਲੈ ਕੇ ਇਹਨਾਂ ਦੇ ਮਗਰ ਪੈ ਜਾਈਏ।
ਬਿਲਕੁਲ, ਐਬਸੋਲੂਟਲੀ ਗੱਲ,
ਹੁਣ ਮੈਂ ਤਾਂ ਕਿਹਾ, ਇਹ ਵਰਡ ਮੈਂ ਵਰਤਿਆ ਕਿ ਹਰ ਕਮਿਊਨਿਟੀ ਕਰਦੀ ਪਈ ਐਕਸੀਡੈਂਟ। ਹੁਣ ਹਰ ਕਮਿਊਨਿਟੀ ਦੇ ਨਾਮ ਅਗਰ ਇੱਕ ਸੇਮ ਵਰਡ ਨਹੀਂ ਲੱਗਦਾ ਸਿੰਘ।
ਬਿਲਕੁਲ।
ਜੇ ਸਿਸਟਮ ਇਹ ਚੀਜ਼ ਆ ਆਪਾਂ ਨੂੰ, ਕਿਉਂਕਿ ਇੱਕ ਜੇ ਸਾਡੀ ਦਿੱਖ ਇੱਕੋ ਜਿਹੀ ਆ, ਸਾਡੇ ਨਾਂ ਇੱਕੋ ਜਿਹੇ ਨੇ, ਉਹਦੇ ਕਰਕੇ ਫਿਰ ਦੂਜਿਆਂ ਨੂੰ ਇਹ ਸਹਿਣਾ ਪੈਂਦਾ ਜਿਹੜਾ ਇੱਕ ਗਲਤੀ ਕਰਦਾ ਤੇ। ਪਰ ਮੈਂ ਫਿਰ ਕਹੂੰਗਾ ਕਿ ਆਪਾਂ 'ਚ ਸਿੱਖ ਦਾ ਮਤਲਬ ਹੀ ਹੈ ਕਿ ਆਪਣੇ ਆਪ 'ਚ ਸੁਧਾਰ ਕਰਨਾ।
ਬਿਲਕੁਲ।
ਆਪਾਂ ਆਪਣੀ ਰਿਸਪੌਂਸਿਬਿਲਟੀ ਸਮਝੀਏ, ਆਪਾਂ ਆਪਣੇ ਜੇ ਸੁਧਾਰ ਕਰ ਸਕਦੇ ਹਾਂ ਤੇ ਜੇ ਆਪਾਂ ਉਹ ਜੌਬ ਦੀ, ਫਿਰ ਮੈਂ ਗੱਲ ਕਰਾਂ, ਜੇ ਆਪਾਂ ਕੁਆਲੀਫਾਈ ਨਹੀਂ ਕਰਦੇ ਜੌਬ ਵਾਸਤੇ, ਜੇ ਆਪਾਂ ਟਰੱਕ ਚਲਾਉਣ ਵਾਸਤੇ ਆਪਾਂ ਨੂੰ ਜਿਹੜੀ ਐਜੂਕੇਸ਼ਨ ਚਾਹੀਦੀ ਹੈ, ਆਪਾਂ ਨੂੰ ਉਹਨਾਂ ਨੌਲੇਜ ਆ, ਆਪਾਂ ਰੀਡ ਨਹੀਂ ਕਰ ਸਕਦੇ, ਤੇ ਆਪਾਂ ਉਹ ਤੋਂ ਕੁਇਕ ਕਰ ਦਈਏ।
ਗੁਰਜੀਤ ਸਿੰਘ ਜੀ, ਕਹਿੰਦੇ ਆ ਕਿ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ। ਮੈਂ ਕਹਿੰਦਾ ਕਿ ਅੱਜ ਦੀ ਡੇਟ ਦੇ ਵਿੱਚ ਨਾ ਵਾਕਈ ਚੋਰ ਦੀ ਮਾਂ ਫੜਨ ਦੇ ਲਈ ਹੋਇਆ ਪਿਆ ਕੰਮ।
ਬਿਲਕੁਲ।
ਵੇਖੋ, DMV ਦੀ ਅਗਰ ਗੱਲ ਕਰੀਏ, ਕੈਲੀਫੋਰਨੀਆ ਇੱਕ ਅਜਿਹੀ ਸਟੇਟ ਆ ਜਿਹਦੇ ਵਿੱਚ ਜਿਹੜੇ ਟਰੱਕ ਦੇ ਉੱਪਰ ਤੁਹਾਨੂੰ ਟੈਸਟ ਲੈ ਕੇ ਲਾਇਸੈਂਸ ਦਿੱਤਾ ਜਾਂਦਾ ਵਾ, ਮੈਨੂੰ ਨਹੀਂ ਲੱਗਦਾ ਕਾਰ ਚਲਾਉਣੀ ਤੇ ਟਰੱਕ ਚਲਾਉਣ ਤੇ ਬਹੁਤਾ ਵੱਡਾ ਅੰਤਰ ਹੈਗਾ ਜਿਹਦੇ ਬਿਹਾਫ ਦੇ ਉੱਪਰ ਲਾਇਸੈਂਸ ਤੁਹਾਨੂੰ ਇਸ਼ੂ ਕਰ ਦਿੱਤਾ ਜਾਂਦਾ। ਕੈਨੇਡਾ ਦੇ ਵਿੱਚ ਅਜਿਹਾ ਨਹੀਂ ਹੁੰਦਾ। ਮੈਨੂੰ ਨਹੀਂ ਲੱਗਦਾ ਹੋਰ ਸਟੇਟਾਂ ਵੀ ਕਾਫੀ ਇਹੋ ਜਿਹੀਆਂ US ਦੇ ਵਿੱਚ ਹੈਗੀਆਂ ਜਿੱਥੇ ਇਹੋ ਜਿਹਾ ਕ੍ਰਾਈਟੇਰੀਆ ਚੱਲਦਾ ਹੋਊਗਾ ਕਿ DMV ਧੜਾ ਧੜ ਲਾਇਸੈਂਸ ਜਿਹੜੇ ਆ ਇਸ਼ੂ ਕਰਦੀ ਜਾ ਰਹੀ ਹੈ, ਜਿਵੇਂ ਕੈਲੀਫੋਰਨੀਆ ਕਰ ਰਹੀ ਸੀ। ਲਾਇਸੈਂਸ ਦਾ ਕ੍ਰਾਈਟੇਰੀਆ ਜਿਹੜਾ ਵਾ ਉਹ ਜੇ ਸਾਨੂੰ ਵਾਕਈ ਲੱਗਦਾ, ਜੇ ਸਟੇਟ ਆਫ ਕੈਲੀਫੋਰਨੀਆ ਨੂੰ ਇੰਨਾ ਹੀ ਲੱਗਦਾ ਕਿ ਸੇਫਟੀ ਬੜੀ ਜ਼ਰੂਰੀ ਹੈ ਰੋਡ ਦੇ ਉੱਪਰ, ਹਾਈਵੇ ਦੇ ਟੈਕਸ ਤੁਸੀਂ ਇੰਨੇ ਇੰਨੇ ਲਈ ਜਾਂਦੇ ਜੇ, ਇੱਥੇ ਮਹਿੰਗਾਈ ਹਰ ਚੀਜ਼ ਦੀ ਵਧਾਈ ਜਾਂਦੇ ਹੋ, ਫਿਰ ਰੋਡ ਦੇ ਉੱਪਰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਹੋਲਡਰ ਦਾ ਕ੍ਰਾਈਟੇਰੀਆ ਇੰਨਾ ਟਫ ਕਿਉਂ ਨਹੀਂ ਹੈਗਾ ਕਿ ਹਰ ਬੰਦਾ ਜਿਹੜਾ ਹੈਗਾ ਕਿ ਜਿਹੜਾ ਕੈਪੇਬਲ ਨਹੀਂ ਵੀ ਹੈਗਾ ਉਹ ਵੀ ਲਾਇਸੈਂਸ ਲਈ ਜਾ ਰਿਹਾ, ਤੇ ਫਿਰ ਬਾਅਦ ਵਿੱਚ ਉਸ ਬੰਦੇ ਨੂੰ ਬਲੇਮ ਕਿਉਂ ਕੀਤਾ ਜਾਂਦਾ? ਪਹਿਲਾ ਲਾਇਸੈਂਸ ਉਹਦੇ ਹੱਥ 'ਚ ਵੀ ਕਿਉਂ ਫੜਾਇਆ ਗਿਆ?
ਜਗਦੀਸ਼ ਸਿੰਘ ਜੀ, ਬਿਲਕੁਲ, ਮੇਰੇ ਇੱਕ ਆਈਡੀ ਦਿਮਾਗ 'ਚ ਗੱਲ ਆਈ। ਵੇਖੋ, ਹੁਣ ਜਿਹੜੇ ਐਕਸੀਡੈਂਟ ਜ਼ਿਆਦਾਤਰ ਹੋ ਰਹੇ ਨੇ, ਉਹ ਹੋ ਵੀ ਨਾਨ ਡੋਮਿਸਾਈਲ ਵਾਲਿਆਂ ਕੋਲ ਹੋ ਰਹੇ ਨੇ। ਫਿਰ ਹੁਣ ਆਪਣੇ ਪੰਜਾਬੀ ਸਿਟੀਜ਼ਨ ਲੋਕ ਵੀ ਡਰਾਈਵਰ ਹੈਗੇ ਨੇ। ਪਰ ਮੈਨੂੰ ਲੱਗਦਾ ਜਿੱਥੇ ਜਿਨ੍ਹਾਂ ਨੇ ਘੱਲਣਾ ਘੱਲ ਹੀ ਆ ਥੋੜ੍ਹੀ ਬਹੁਤੀ, ਉਹਨਾਂ ਨੂੰ ਪਤਾ ਹੈ ਕਿ ਕਿਵੇਂ ਇਹ ਚੀਜ਼ ਦੀ ਵੈਲਿਊ ਕਿਵੇਂ ਕਰਨੀ ਆ, ਉਹ ਬੜੇ ਸੰਭਲ ਕੇ ਚੱਲਦੇ ਨੇ, ਤਰੀਕੇ ਨਾਲ ਚੱਲਦੇ ਨੇ, ਆਪਣੀ ਜ਼ਿੰਮੇਵਾਰੀਆਂ ਨਿਭਾਉਂਦੇ ਨੇ। ਪਿੱਛੇ ਆਪਾਂ ਐਪੀਸੋਡ ਕੀਤਾ ਕਿ ਜੇ ਕਿਉਂ ਹੋ ਰਿਹਾ, ਹੋ ਤਾਂ ਹੀ ਰਿਹਾ ਕਿ ਅਸੀਂ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਤੋਂ ਕੁਤਾਹੀ ਕਰ ਰਹੇ ਹਾਂ ਉਹਨੂੰ ਨਿਭਾਉਣ ਤੋਂ। ਜੇ ਆਪਾਂ ਮੰਨਣ ਤੋਂ ਇੱਕ ਸਾਨੂੰ ਮੰਨ ਲੈਣਾ ਚਾਹੀਦਾ ਕਿ ਜੇ ਅਸੀਂ ਨਹੀਂ ਕੁਆਲੀਫਾਈਡ ਅਸੀਂ ਨਾ ਕਰੀਏ, ਧੱਕੇ ਨਾਲ ਕਿਸੇ ਚੀਜ਼ ਨੂੰ ਕਰਨਾ, ਬੋਝ ਲੈ ਕੇ ਤੇ ਇੱਕ ਪੈਸੇ ਕਮਾਉਣ ਵਾਸਤੇ ਇਹ ਚੀਜ਼ ਨੂੰ ਸਮਝ ਲੈਣਾ ਕਿ ਬਸ ਲਾਇਸੈਂਸ ਮਿਲ ਗਿਆ ਪੈਸੇ ਕਮਾਓ ਤੇ ਜੇ ਕੋਈ ਮਰਦਾ ਤੇ ਮਰ ਜਾਓ। ਦੂਜੀ ਅਣਗਹਿਲੀ ਜਿਹੜੀ ਇਹ ਲੋਕਾਂ ਦੀ ਹੁਣ ਇਹ ਕਿਹਾ ਜਾ ਰਿਹਾ ਕਿ ਇਹ ਬੰਦੇ ਕੋਲ DUI ਪਹਿਲਾਂ ਹੈਗਾ ਸੀ ਹਨਾ।
ਜੀ,
ਮੈਨੂੰ ਲੱਗਦਾ ਜੇ DUI ਤੇ ਉਹਨੂੰ ਕੈਂਸਲ ਕਰ ਦੇਣਾ ਚਾਹੀਦਾ ਸੀ ਲਾਇਸੈਂਸ, ਚਾਹੀਦਾ ਜੀ।
ਲਾਇਸੈਂਸ ਸਸਪੈਂਡ ਹੋ ਜਾਣਾ ਚਾਹੀਦਾ ਸੀ ਰਾਈਟ ਅਵੇ
ਸੋ DUI ਦੇ ਹੁੰਦਿਆਂ ਵੀ ਉਹ ਬੰਦੇ ਨੂੰ ਡਰਾਈਵਿੰਗ ਕਰਨ ਦਿੱਤਾ ਜਾ ਰਿਹਾ, ਇਹ ਵੀ ਇੱਕ ਬੜੀ ਵੱਡੀ ਅਣਗਹਿਲੀ। ਫਿਰ ਉਹ ਸਹੀ ਕਹਿ ਰਹੇ ਨੇ ਕਿ ਜਿਹੜਾ ਕੈਲੀਫੋਰਨੀਆ ਜਿਹੜੀ ਸਟੇਟ ਆ ਉਹ ਲਾਇਸੈਂਸ ਇਸ਼ੂ ਕਰਨ ਵਿੱਚ ਕੁਤਾਹੀ ਵਰਤ ਰਹੀ ਹੈ, ਉਹਨਾਂ ਲੋਕਾਂ ਨੂੰ ਲਾਇਸੈਂਸ ਦਿੱਤੇ ਜਾ ਰਹੇ ਨੇ ਉਹਨਾਂ ਮੁਤਾਬਿਕ ਕਿ ਜਿਹੜੇ ਲੋਕੀ ਡਿਜ਼ਰਵ ਨਹੀਂ ਕਰਦੇ ਜਾਂ ਜਿਹੜੇ ਲੋਕਾਂ ਦੇ ਆਲਰੇਡੀ ਵਰਕ ਪਰਮਿਟ ਐਕਸਪਾਇਰ ਨੇ ਉਹਨਾਂ ਨੂੰ ਵੀ ਲਾਇਸੈਂਸ ਦਿੱਤੇ ਜਾ ਰਹੇ ਨੇ। ਜਿਹੜੇ ਲੋਕਾਂ ਜਿਹੜੇ ਜਿਵੇਂ ਉਹ ਹੁਣ ਖਤਮ ਹੋ ਚੁੱਕਿਆ ਵਾ ਕਿਸੇ ਦਾ ਵੀਜ਼ਾ, ਉਹਨੂੰ ਵੀ ਲਾਇਸੈਂਸ ਦਿੱਤੇ ਜਾ ਰਹੇ ਨੇ।
ਗੁਰਜੀਤ ਸਿੰਘ ਜੀ, ਆਪਾਂ ਨੂੰ ਲੱਗਦਾ ਕਿਤੇ ਨਾ ਕਿਤੇ ਬਲੀ ਦਾ ਬੱਕਰਾ ਵੀ ਪੰਜਾਬੀ ਜਿਹੜੇ ਆ ਉਹ ਬਣਦੇ ਨਜ਼ਰ ਆ ਰਹੇ ਆ। ਲੈਟਸ ਸੇ ਕਿ ਹੁਣ ਹੋਰਾਂ ਕਮਿਊਨਿਟੀਆਂ ਦੇ ਵਿੱਚ ਇੰਨੀ ਤਾਦਾਦ ਦੇ ਵਿੱਚ ਕੋਈ ਟਰੱਕ ਨੂੰ ਛੇਤੀ ਕਿਤੇ ਹੱਥ ਪਾਉਂਦਾ ਨਹੀਂ। ਜੇ ਕਿਸੇ ਕੋਲ ਇੱਕ ਆ ਤੇ ਉਹਨੇ 1 ਤੋਂ 10 ਕਰਨ ਲੱਗਿਆਂ ਵੀ 5-7 ਸਾਲ ਲਾਉਣੇ ਆ। ਇੱਕ ਪੰਜਾਬੀ ਇੱਕ ਇਹੋ ਜਿਹੀ ਕਮਿਊਨਿਟੀ ਜਿਹਨੇ 1 ਤੋਂ 10 ਕਰਨ ਲੱਗਿਆਂ ਵੀ ਬਹੁਤਾ ਟਾਈਮ ਨਹੀਂ ਲਾਇਆ। ਹੁਣ ਜਦੋਂ ਉਹ ਟਰੱਕ ਖਰੀਦੇ ਜਾਂਦੇ ਆ, ਵੱਧ ਤੋਂ ਵੱਧ ਸੇਲ ਜਿਹੜੀ ਆ ਵੱਧਦੀ ਆ, ਉਹਦੇ ਪਿੱਛੇ ਸੇਲਸ ਟੈਕਸ ਵੀ ਆ, ਕਾਰਪੋਰੇਟ ਵੀ ਮੁਨਾਫਾ ਚੱਕ ਰਹੀ ਆ। ਉਹ ਤਾਂ ਹੀ ਹੋਊਗਾ ਜੇ ਧੜਾ ਧੜ ਲਾਇਸੈਂਸ ਵੰਡੇ ਜਾਣਗੇ। ਇਹਦੇ ਪਿੱਛੇ ਕਾਰਪੋਰੇਟ ਮੁਨਾਫਾ ਵੀ ਖੱਟ ਗਿਆ, ਪਰ ਬਦਨਾਮੀ ਖੱਟਣ ਨੂੰ ਅੱਗੇ ਪੰਜਾਬੀ ਆ ਗਏ।
ਦੇਖੋ ਜਗਦੀਸ਼ ਸਿੰਘ ਜੀ, ਇੱਕ ਨਾ ਇੱਕ ਚੀਜ਼ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਐਗਜ਼ਾਮਪਲ। ਸਾਡੇ ਲਾਗੇ ਨਾ ਕਿਸੇ ਨੇ ਮੱਕੀ ਬੀਜਤੀ 10 ਏਕੜ।
ਜੀ।
ਜਦੋਂ ਆਪਾਂ ਇੰਡੀਆ ਨਹੀਂ, ਅਸੀਂ ਛੋਟੇ ਬੱਚੇ ਸੀ ਉਦੋਂ, ਤੇ ਵੇਖਿਆ ਕਿ ਉਹ ਬੰਦੇ ਦੀ ਮੱਕੀ ਬੜੀ ਮਹਿੰਗੀ ਵਿਕੀ।
ਜੀ।
ਤੇ ਜਦੋਂ ਉਹਦੀ ਮਹਿੰਗੀ ਵਿਕੀ ਤੇ ਉਹਨੇ ਇੱਕ ਦੋ ਚੀਜ਼ ਲੈ ਲਈ, ਕੋਈ ਚੱਜ ਦਾ ਹੋਰ ਸੰਦ ਬਣਾ ਲਿਆ, ਤੇ ਲੋਕੀ ਵੇਖਣ ਲੱਗ ਪਏ ਕਿ ਇਹਨੇ ਮੱਕੀ ਬੀਜੀ, ਇਹਨੇ ਮਹਿੰਗੀ ਵਿਕੀ ਹੈ ਤੇ ਅਸੀਂ ਮੱਕੀ ਬੀਜੀ।
ਹੂੰ
ਉਹ ਇੱਕ ਸਾਲ 2 ਸਾਲ ਜਦੋਂ ਮੱਕੀ ਸਾਰੇ ਬੀਜਣ ਲੱਗ ਪਏ ਤੇ ਉਹ ਮੱਕੀ ਦਾ ਬੇੜਾ ਗਰਕ ਹੋ ਗਿਆ।
ਜੀ।
ਠੀਕ ਹੈ ਜੀ। ਹੁਣ ਇੱਥੇ ਜੇ ਵੇਖੀਏ ਜਿਹੜੀ ਗੌਰਮੈਂਟ ਉਹ ਤੁਹਾਨੂੰ ਦੱਸਦੀ ਕਿੱਥੇ ਜਿਹੜੀ ਜ਼ੋਨ ਹੈ, ਕਿੱਥੇ ਤੁਸੀਂ ਕੀ ਬੀਜਣਾ, ਕਿੱਥੇ ਕੀ ਬੀਜਣਾ। ਠੀਕ ਹੈ ਜੀ।
ਹੂੰ
ਉੱਥੇ ਇਹੋ ਜਿਹਾ ਕੁਛ ਨਹੀਂ ਹੈਗਾ। ਤੇ ਜੇ ਆਪਾਂ ਉੱਥੇ ਬਾਸਮਤੀ ਲਾਉਣੇ, ਸਾਰੇ ਬਾਸਮਤੀ ਲਾਉਣ ਲੱਗ ਪੈਂਦੇ, ਉਹੋ ਜਿਹਾ ਹੀ ਕੁਝ ਹਾਲ ਆਪਾਂ ਇੱਥੇ ਕੀਤਾ।
ਜੀ।
ਠੀਕ ਹੈ ਜੀ। ਹੁਣ ਤਾਂ ਕਰਕੇ ਉਹਨਾਂ ਨੂੰ ਜਿਹੜੀਆਂ ਰਿਸਟ੍ਰਿਕਸ਼ਨ ਲਾਉਣੀਆਂ ਪੈ ਰਹੀਆਂ ਨੇ ਕਿ ਹੁਣ ਹੋਰ ਉਹਨਾਂ ਕੋਲ ਹੱਲ ਹੀ ਨਹੀਂ ਹੈਗਾ, ਜਿਹੜਾ ਸਾਰੀ ਵੇ ਵੀ ਆਪਾਂ ਉੱਠ ਕੇ ਉੱਧਰ ਨੂੰ ਤੁਰ ਪਏ ਹਾਂ ਲਾਇਸੈਂਸ ਵੱਲ ਨੂੰ।
ਜੀ ਜੀ।
ਠੀਕ ਹੈ ਜੀ। ਤੇ ਉਹ ਜਿੱਥੇ ਜ਼ਿਆਦਾ ਕੀ ਕਹਿੰਦੇ ਆ ਡਿਮਾਂਡ ਘਟੂਗੀ ਤੇ ਚੀਜ਼ਾਂ ਵੱਧ ਜਾਣਗੀਆਂ, ਉਹਦੀ ਵੈਲਿਊ ਜਿਹੜੀ ਉਹ ਕਰਨੀ ਕਰਨੀ।
ਬਿਲਕੁਲ। ਸੋ ਸਿੱਟਾ ਗੁਰਜੀਤ ਸਿੰਘ ਜੀ ਇਹੀ ਹੈ ਕਿ ਅੱਜ ਦੇ ਐਪੀਸੋਡ ਦਾ ਕਿ ਸਭ ਤੋਂ ਪਹਿਲਾਂ ਤੇ ਇਸ ਚੀਜ਼ ਦੇ ਉੱਪਰ ਸਾਨੂੰ ਸਿੱਧੇ ਹੋਣਾ ਪੈਣਾ ਵਾ ਕਿ ਸਾਨੂੰ ਕ੍ਰਿਟਿਸਾਈਜ਼ ਜਿਹੜਾ ਵਾ DMV ਨੂੰ ਕਰਨਾ ਜ਼ਰੂਰੀ ਹੈ ਇਸ ਟਾਈਮ ਦੇ ਉੱਪਰ ਕਿ ਤੁਸੀਂ ਆਮ ਡਰਾਈਵਰ ਨੂੰ ਬਲੇਮ ਕਰਨ ਨਾਲੋਂ, ਤਾਂ ਕਿ ਜਿਹੜੇ ਲੋਕ ਹੈ, ਮੀਡੀਆ ਹੈ, ਜਿਹੜਾ ਇੱਕ ਪ੍ਰੋਪਾਗੈਂਡਾ ਰਨ ਹੋ ਜਾਂਦਾ ਇੱਕ ਸਪੈਸੀਫਿਕ ਕਮਿਊਨਿਟੀ ਦੇ ਵੱਲ, I think DMV ਨੂੰ ਪਹਿਲਾਂ ਟਾਰਗੇਟ ਕਰਨਾ ਚਾਹੀਦਾ ਕਿ ਭਾਈ ਤੁਸੀਂ ਲਾਇਸੈਂਸ ਦਾ ਕ੍ਰਾਈਟੇਰੀਆ ਇੰਨਾ ਕੁ ਰੱਖੋ ਤਾਂ ਕਿ ਹਰ ਬੰਦਾ ਜਿਹੜਾ ਮਤਲਬ ਨਹੀਂ ਕੈਪੇਬਲ, ਉਹ ਐਲੀਜੀਬਲ ਨਾ ਹੋ ਸਕੇ।
ਮੈਂ ਹੈਰਾਨ ਆ ਜੀ, ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਜਾਂਦਾ DMV ਕੋ। ਜੇ ਐਡਾ ਤਗੜਾ ਐਕਸੀਡੈਂਟ ਹੋਇਆ, ਉੱਥੇ ਮਰੇ ਜਾਂ 8 ਜਣੇ ਉੱਥੇ ਮਰੇ, ਜਾਰਜੀਆ, ਜਿੱਥੇ ਜਾਰਜੀਆ ਵਾਲਾ ਜਿਹੜਾ ਐਕਸੀਡੈਂਟ ਹੋਇਆ, ਉਹ ਕੋਲ ਲਾਇਸੈਂਸ ਸੀ ਕਿਸ ਉੱਥੇ ਦੀ DMV ਆ।
ਜੀ
ਸਿੰਪਲ ਥਿੰਗ ਆ, ਕੁਐਸਚਨ ਜਿਹੜੇ ਹੈਗਾ ਐਗਜ਼ਾਮ, ਉਹਨੂੰ ਟਫ ਕਰ ਦਿਓ ਥੋੜ੍ਹਾ ਜਿਹਾ, ਠੀਕ ਹੈ, ਤੇ ਜਿਹੜੇ 35 ਕੁਐਸਚਨ ਦੀ ਜਗ੍ਹਾ ਉਹਨਾਂ ਨੂੰ 135 ਕਰੋ, ਕਿਉਂਕਿ ਪਤਾ ਤਾਂ ਲੱਗੇ ਚੀਜ਼ਾਂ ਹੋਰ ਵੀ।
ਬਿਲਕੁਲ ਬਿਲਕੁਲ ਰਾਈਟ।
ਟਰੱਕਿੰਗ 'ਚ ਸਿਰਫ 35 ਕੁਐਸਚਨਾਂ ਦੇ ਤੁਸੀਂ ਆਨਸਰ ਦੇ ਕੇ ਜਾਂ 50 ਕੁਐਸਚਨਾਂ ਦੇ ਆਨਸਰ ਦੇ ਕੇ ਡਰਾਈਵਰ ਬਣ ਜਾਂਦੇ ਹੋ, it's pretty easy.
And more over Gurjeet Singh ji, ਮੈਨੂੰ ਲੱਗਦਾ ਜਿਹੜਾ ਡੱਬੀ ਜਿਹਾ ਟਰੱਕ ਉੱਥੇ ਰੱਖਿਆ ਹੁੰਦਾ ਨਾ DMV ਦੇ ਟੈਸਟ ਦੇਣ ਵਾਲਾ, ਇਹਦੇ ਨਾਲੋਂ ਵੀ ਇੱਕ ਬਕਾਇਦਾ ਫੁੱਲ ਫਲੈਜ 53 ਫੁੱਟਾ ਟ੍ਰੇਲਰ ਪਾ ਕੇ ਇੱਕ ਪ੍ਰੋਪਰ ਟਰੱਕ ਦੇ ਉੱਪਰ ਟੈਸਟ ਹੋਣਾ ਚਾਹੀਦਾ।
ਜੀ ਜੀ ਬਿਲਕੁਲ।
ਬਿਲਕੁਲ। ਸੋ ਦੋਸਤੋ, ਤੁਹਾਨੂੰ ਇਹ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ, ਆਪਣੇ ਸੁਝਾਅ ਜਿਹੜੇ ਕਮੈਂਟ ਬਾਕਸਸ ਦੇ ਵਿੱਚ ਬਿਲਕੁਲ ਜ਼ਰੂਰ ਤੁਸੀਂ ਦੱਸੋ ਤੇ ਰੋਡ ਦੇ ਉੱਪਰ ਸੇਫਟੀ ਬਰਕਰਾਰ ਰੱਖੋ, ਨਾ ਕਿ ਦੂਜਿਆਂ ਦੀ, ਆਪਣੀ ਵੀ ਸੇਫਟੀ ਤੁਹਾਡੀ ਜਿਹੜੀ ਹੈ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਵਾਹਿਗੁਰੂ ਗੁਰਜੀਤ ਸਿੰਘ ਜੀ।
ਮੈਂ ਜ਼ਰੂਰ ਕਹਾਂ ਕਿ ਗਾਲਾਂ ਨਾ ਕੱਢਿਓ।
ਹਾਂਜੀ,
ਜੇ ਤੁਹਾਨੂੰ ਕੋਈ ਚੀਜ਼ ਸਾਡੀ ਨਹੀਂ ਚੰਗੀ ਲੱਗਦੀ ਜੋ ਅਸੀਂ ਕਹਿ ਰਹੇ ਹਾਂ, ਜੇ ਤੁਸੀਂ ਸਾਡੇ ਨਾਲ ਐਗਰੀ ਨਹੀਂ ਹੋ ਤਾਂ ਸਾਨੂੰ ਇੱਕ ਪੁਆਇੰਟ ਵਿਊ ਜ਼ਰੂਰ ਸ਼ੇਅਰ ਕਰੋ ਕਿ ਤੁਹਾਡੀ ਸੋਚ ਕਿੱਦਾਂ ਦੀ, ਤੁਹਾਡੀ ਸੋਚ ਉੱਤੇ ਕੀ ਹੈ, ਤੁਸੀਂ ਕੀ ਕਰਨਾ ਚਾਹੁੰਦੇ ਹੋ ਨਵਾਂ, ਜਿਹੜਾ ਇਹ ਚੀਜ਼ਾਂ ਜਿਹੜੀਆਂ ਆਪਾਂ ਸੇਫ ਕਰ ਸਕੀਏ ਆਪਣੇ ਆਪ ਨੂੰ, ਆਪਣੀ ਕਮਿਊਨਿਟੀ ਨੂੰ। ਗਾਲਾਂ ਕੱਢਣਾ ਹੱਲ ਨਹੀਂ ਹੈਗਾ ਮੇਰੇ ਵੀਰ। ਜੇ ਤੁਹਾਨੂੰ ਸਾਡੀ ਕੋਈ ਗੱਲ ਬੁਰੀ ਲੱਗਦੀ ਹੈ, ਦੱਸਿਓ ਜ਼ਰੂਰ ਕਿ ਆਹ ਵੀਰ ਤੁਸੀਂ ਗੱਲ ਗਲਤ ਕਹਿ ਰਹੇ ਹੋ ਤੇ ਇਹਦੀ ਜਗ੍ਹਾ ਆਪਾਂ ਆਹ ਚੀਜ਼ ਕਰ ਸਕਦੇ ਹਾਂ ਇੰਪਰੂਵਮੈਂਟ ਕਰਨ ਵਾਸਤੇ। ਗਾਲਾਂ ਨਹੀਂ ਕੱਢਣੀਆਂ।
ਅੱਜ ਦਾ ਐਪੀਸੋਡ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।